ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਦੀ ਟੀਮ ਅੱਜ ਗਾਜੀ ਨੰਗਲ ਵਿਖੇ ਪਹੁੰਚੀ ਹੈ, ਜਿੱਥੇ ਆਪ ਜੀ ਜੋ ਇਹ ਪਰਿਵਾਰ ਵੇਖ ਰਹੇ ਹੋ, ਇਹ ਧੀਆਂ ਵੇਖ ਰਹੇ ਹੋ, ਇਹ ਸਾਡੀ ਭੈਣ ਵੇਖ ਰਹੇ ਹੋ, ਔਰ ਇਹਨਾਂ ਦੇ ਨਾਲ ਦੂਸਰੀ ਵਾਰ ਬੜਾ ਇੱਕ ਮਾੜਾ ਹਾਦਸਾ ਵਾਪਰਿਆ, ਜਿਹਦੇ ਵਿੱਚ ਇਹਨਾਂ ਦੇ ਨਾਲ ਇਹੀ ਹਾਦਸਾ ਸੇਮ ਪੰਜ ਮਈ ਦੋ ਹਜ਼ਾਰ ਉੱਨੀ ਨੂੰ ਵਾਪਰਿਆ ਸੀ। ਔਰ ਸੰਗਤ ਜੀ, ਉਹੀ ਹਾਦਸਾ ਇਹਨਾਂ ਨਾਲ ਫਿਰ ਵਾਪਰਿਆ। ਹਾਦਸਾ ਕੀ ਹੈ ਕਿ ਇਹਨਾਂ ਦੀਆਂ ਮੱਝਾਂ ਸਨ, ਪਿਛਲੀ ਵਾਰ ਵੀ ਕੋਈ ਚੋਰੀ ਕਰਕੇ ਲੈ ਗਿਆ ਔਰ ਇਹਨਾਂ ਦਾ ਸਾਰਾ ਕਾਰੋਬਾਰ ਹੀ ਠੱਪ ਹੋ ਗਿਆ। ਔਰ ਦੂਸਰੀ ਵਾਰ ਫਿਰ ਇਹਨਾਂ ਨੇ ਉਸ ਟਾਈਮ ਵੀ ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਨਾਲ ਸੰਪਰਕ ਕੀਤਾ, ਔਰ ਜਦੋਂ ਸੰਪਰਕ ਕੀਤਾ ਤੇ ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਵੱਲੋਂ ਆਪਣੇ ਵੱਲੋਂ ਬਣਦੀ ਮਾਇਕ ਸਹਾਇਤਾ ਦਸ ਹਜ਼ਾਰ ਰੁਪਏ ਦੀ ਮਦਦ ਕੀਤੀ ਗਈ। ਬਾਕੀ ਮਦਦ ਜਿਹੜੀ ਸੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਪੰਜਾਹ ਹਜ਼ਾਰ ਰੁਪਏ ਕੀਤੀ, ਔਰ ਇਹਨਾਂ ਦਾ ਕਾਰੋਬਾਰ ਅੱਗੇ ਜੋ ਦੁੱਧ ਦਾ ਸੀ, ਜੋ ਇਹਨਾਂ ਦੀਆਂ ਮੱਝਾਂ ਸਨ, ਉਹ ਅਗਲੇ ਬੰਨੇ ਕਾਰੋਬਾਰ ਚਲੋ ਇਹਨਾਂ ਦਾ ਚੱਲਿਆ। ਪਿੱਛੋਂ ਪਿਤਾ ਦੀ ਵੀ ਡੈਥ ਹੋ ਗਈ, ਪਿੱਛੇ ਰਿਹਾ ਵੀ ਕੁਝ ਨਹੀਂ। ਉਹਦੇ ਬਾਅਦ ਸੰਗਤ ਜੀ ਸਾਰੀ ਜਿਹੜੀ ਹਾਲਾਤ ਇਹਨਾਂ ਦੇ ਘਰ ਦੀ ਖਰਾਬ ਹੋ ਗਈ, ਉੱਪਰੋਂ ਇਹ ਜਿਹੜੇ ਇਹਨਾਂ ਦੇ ਕੱਲ ਫੇਰ ਡੰਗਰ ਜਿਹੜੇ ਇਹਨਾਂ ਦੇ ਚੋਰੀ ਹੋ ਗਏ। ਸੋ ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜਿੱਥੋਂ ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਂਦੀ ਹੈ, ਕਿਉਂਕਿ ਇਸ ਭੈਣ ਨੇ ਰਾਜਾ ਉਦੋਵਾਲੀਆ ਜੀ ਨਾਲ ਸੰਪਰਕ ਕੀਤਾ ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਦੇ, ਔਰ ਉਹਨਾਂ ਨੂੰ ਇਹਨਾਂ ਨੇ ਬੇਨਤੀ ਕੀਤੀ ਔਰ ਉਹਨਾਂ ਵਿਸ਼ਵਾਸ ਦਿਵਾਇਆ ਕਿ ਭੈਣ ਜੀ, ਤੁਸੀਂ ਦੱਸੋ ਅਸੀਂ ਕਿਸ ਤਰੀਕੇ ਨਾਲ ਤੁਹਾਡੀ ਜਿਹੜੀ ਮਦਦ ਕਰ ਸਕਦੇ ਹਾਂ। ਔਰ ਇਹਨਾਂ ਕਿਹਾ ਕਿ ਬੜੇ ਵੱਡੇ ਦਿਲ ਵਾਲੀ ਭੈਣ ਹੈ ਸਾਡੀ, ਇਹਨੇ ਇਹ ਗੱਲ ਕਹੀ ਹੈ ਕਿ ਵੀਰ ਜੀ ਨਹੀਂ, ਕਿਸੇ ਪੈ ਮਾਈਕ ਦੀ ਸਹਾਇਤਾ ਦੀ ਲੋੜ ਨਹੀਂ ਹੈ, ਸਿਰਫ ਸਾਡੀ ਬੇਨਤੀ ਹੈ ਕਿ ਸਾਡਾ ਕਾਰੋਬਾਰ ਅੱਗੇ ਤੋਰ ਦਿਓ। ਔਰ ਇਦਾਂ ਦੀ ਸੋਚ ਰੱਖਣ ਵਾਲੇ ਬਹੁਤ ਘੱਟ ਲੋਕ ਮਿਲਣਗੇ ਤੁਹਾਨੂੰ। ਔਰ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੋਂ ਤੱਕ ਵੀ ਜਿੱਥੋਂ ਤੱਕ ਵੀ ਜਿਹੜਾ ਵੀ ਜਿਸ ਤਰੀਕੇ ਨਾਲ ਮਾਈਕ ਸੇਵਾ ਕਰ ਸਕਦਾ ਉਹ ਕਰੇ। ਬਾਕੀ ਜਿਹੜਾ ਜਿੰਨੀ ਵੱਧ ਤੋਂ ਵੱਧ ਸ਼ੇਅਰ ਕਰਕੇ ਸੇਵਾ ਕਰ ਸਕਦੇ, ਸੇਵਾ ਜ਼ਰੂਰ ਕਰਨੀ ਤਾਂ ਕਿ ਕਿਸੇ ਪਰਿਵਾਰ ਦਾ ਰੁਜ਼ਗਾਰ ਅਸੀਂ ਚਲਾ ਸਕੀਏ, ਕਿਸੇ ਪਰਿਵਾਰ ਦੀ ਅਸੀਂ ਸੇਵਾ ਕਰ ਸਕੀਏ। ਬੜੇ ਬੜੇ ਲੰਗਰ ਲਾਏ ਕਿਸੇ ਥਾਂ ਨਹੀਂ ਆਉਂਦੇ, ਇਹੋ ਜਿਹੇ ਕੰਮ ਸਾਡੇ ਥਾਂ ਆਉਂਦੇ ਨੇ। ਸੋ ਹੱਥ ਜੋੜ ਕੇ ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਵੱਲੋਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਨਾਮ ਆ ਆਪਣਾ?
ਸੁਖਮੀਤ ਕੌਰ ਸਰ।
ਕਿਹੜਾ ਪਿੰਡ ਹੈ?
ਗਾਜੀ ਨੰਗਲ।
ਇਹ ਜਿਹੜੀਆਂ ਮੱਝਾਂ ਖੁੱਲੀਆਂ, ਕੀ ਮਾਮਲਾ ਕੀ ਜੀ?
ਅਹ ਸਰ, ਮੈਂ ਇੱਥੇ ਆਪਣੀਆਂ ਮੱਝਾਂ ਬੰਨ੍ਹ ਕੇ ਗਈ ਸੀਗੀ ਤੇ ਸਵੇਰੇ ਆਣ ਕੇ ਵੇਖਿਆ, ਤੀਹ ਅਪ੍ਰੈਲ ਨੂੰ ਰਾਤ ਸਵੇਰੇ ਆਣ ਕੇ ਦੇਖਿਆ ਤੇ ਮੇਰੀਆਂ ਮੱਝਾਂ ਹੈ ਨਹੀਂ ਸੀਗੀਆਂ। ਮੇਰੀਆਂ ਮੱਝਾਂ ਸਿਰਫ ਕੰਮ ਸੀਗਾ ਤੇ ਮੇਰੀਆਂ ਮਈਆਂ ਸ- ਖੋਲ ਕੇ ਲੈ ਗਏ।
ਕਿੰਨੀਆਂ ਮੱਝਾਂ ਹੈ?
ਦੋ ਮੱਝਾਂ ਸੀ ਮੇਰੀਆਂ, ਦੋਵੇਂ ਮੱਝਾਂ ਲੈ ਗਏ।
ਕੋਈ ਇਸ ਸੰਬੰਧ ਚ ਪੁਲਿਸ ਨੂੰ ਤੁਸੀਂ ਕੋਈ ਕੰਪਲੇਂਟ ਕੀਤੀ?
ਹਾਂਜੀ, ਉਸੇ ਸੰਬੰਧੇ ਮੈਂ ਮੌਕੇ ਤੇ ਹੀ ਪੁਲਿਸ ਨੂੰ ਫੋਨ ਕੀਤਾ ਸੀਗਾ। ਥਾਣੇ ਵੱਲੋਂ ਪੁਲਿਸ ਆਈ ਸੀਗੀ ਤੇ ਕੋਈ ਹਜੇ ਇਨਕੁਆਇਰੀ ਨਹੀਂ ਹੋਈ ਹੈਗੀ।
ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਤੁਹਾਡੀਆਂ ਕੋਈ ਮੱਝਾਂ ਖੁੱਲੀਆਂ?
ਹਾਂਜੀ, ਦੋ ਹਜ਼ਾਰ ਉੱਨੀ ਪੰਜ ਮਈ ਨੂੰ ਮੇਰੀਆਂ ਮਈਆਂ ਚੋਰੀ ਹੋਈਆਂ ਸੀ ਤਿੰਨ।
ਹੂੰ ਹੂੰ।
ਉਦੋਂ ਮੇਰੀ ਹੈਲਪ ਕੀਤੀ ਗਈ ਸੀਗੀ। ਦਸ ਹਜ਼ਾਰ ਰੁਪਇਆ ਮੈਨੂੰ ਐਨਜੀਓ ਵੱਲੋਂ ਆਇਆ ਸੀ, ਪੰਜਾਹ ਹਜ਼ਾਰ ਰੁਪਇਆ ਮੇਰਾ ਸੁਖਜਿੰਦਰ ਸਿੰਘ ਰੰਧਾਵਾ ਨੇ ਮਦਦ ਕੀਤੀ ਸੀਗੀ। ਇਹ ਤੋਂ ਵੱਧ ਕੇ ਹੋਰ ਮੇਰੀ ਕੁਛ ਮਦਦ ਨਹੀਂ ਹੋਈ।
ਤੇ ਕੀ ਉਹ ਮੱਝਾਂ ਅਜੇ ਤੱਕ ਲੱਭੀਆਂ ਕਿ ਨਹੀਂ ਪਿਛਲੀਆਂ?
ਨਹੀਂ ਨਹੀਂ ਸਰ।
ਤੇ ਜਿਹੜੀ ਹੁਣ ਮੱਝਾਂ ਜਿਹੜੀਆਂ ਤੁਹਾਡੀ ਇਸ ਵੇਲੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਕੋਈ ਐਕਸ਼ਨ ਨਹੀਂ ਲਿਆ ਹੈਗਾ ਸਰ ਪੁਲਿਸ ਨੇ।
ਕੀ ਆਪਾਂ ਮੰਗ ਕੀ ਕਰਦੇ ਹਾਂ?
ਸਰ, ਮੈਨੂੰ ਇਹ ਮੰਗ ਇਹੀ ਆ ਮੇਰੀ ਵੀ ਜਿਸ ਤਰ੍ਹਾਂ ਅੱਜ ਮੇਰੇ ਨਾਲ ਚੋਰੀ ਹੋਈਆਂ, ਕਿਸੇ ਹੋਰ ਦੀਆਂ ਨਾ ਚੋਰੀ ਹੋਣ, ਮੈਨੂੰ ਇਨਸਾਫ ਦਿੱਤਾ ਜਾਵੇ। ਸਰ, ਮੇਰੀ ਤੇ ਇਹੀ ਐਨਜੀਓ ਜਥੇਬੰਦੀਆਂ ਨੂੰ ਬੇਨਤੀ ਆ ਵੀ ਮੇਰੀ ਮਦਦ ਕੀਤੀ ਜਾਵੇ। ਮੇਰੇ ਫਾਦਰ ਸਾਹਿਬ ਹੈ ਨਹੀਂ ਆ, ਤਿੰਨ ਅਸੀਂ ਭੈਣਾਂ ਆ ਤੇ ਵੀਰ ਮੇਰਾ ਛੋਟਾ ਆ। ਜੋ ਕੁਝ ਵੀ ਸਾਡਾ ਮੱਝਾਂ ਦੇ ਸਿਰ ਤੋਂ ਹੀਗਾ।
ਜੀ ਹਾਲਾਤ ਇਹ ਹੈ ਕਿ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹਨਾਂ ਨੇ ਮੱਝਾਂ ਰੱਖੀਆਂ ਸੀ, ਹੋਰ ਤੋਂ ਰੁਜ਼ਗਾਰ ਹੈ ਇਹਨਾਂ ਦਾ, ਬਸ ਹੋਰ ਕੋਈ ਸਾਧਨ ਨਹੀਂ ਆ।
ਉਹਨਾਂ ਦੇ ਮੱਝਾਂ ਖੁੱਲ੍ਹੀਆਂ
ਪੈਲੀ ਡੇਢ ਦੋ ਕਨਾਲਾਂ, ਉਹੀ ਪੱਠੇ ਬੀਜ ਕੇ ਇਹੀ ਕੁੜੀ ਵਿਚਾਰੀ ਮਿਹਨਤ ਕਰਦੀ ਆ। ਤੇ ਉਦੋਂ ਵੀ ਉੱਨੀ ਚ ਵੀ ਖੁੱਲ ਗਈਆਂ, ਪੁਲਿਸ ਨੂੰ ਕੰਪਲੇਂਟ ਕੀਤੀ, ਕੋਈ ਕਾਰਵਾਈ ਨਹੀਂ ਹੋਈ ਜੀ। ਅੱਜ ਫੇਰ ਉਨੱਤੀ ਤਰੀਕ ਅਪ੍ਰੈਲ ਦੀ ਨੂੰ ਫੇਰ ਮਤਲਬ ਮੱਝਾਂ ਖੁੱਲ ਗਈਆਂ ਇਹਨਾਂ ਦੀਆਂ। ਤੇ ਆ ਤੁਸੀਂ ਹਾਲਾਤ ਦੇਖ ਹੀ ਰਹੇ ਜੇ। ਸਾਡੀ ਸਾਰੇ ਵੀਰਾਂ ਅੱਗੇ ਇਹੀ ਬੇਨਤੀ ਹੈ, ਐਨਜੀਓ ਵਾਲੇ ਵੀਰਾਂ ਅੱਗੇ ਵੀ, ਐਨਆਰਆਈ ਵੀਰਾਂ ਅੱਗੇ ਵੀ, ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ। ਗਰੀਬ ਪਰਿਵਾਰ ਆ, ਇਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਆ, ਤੇ ਜਿਸ ਦਿਨ ਦੀਆਂ ਮੱਝਾਂ ਖੁੱਲੀਆਂ ਨੇ ਉਸ ਦਿਨ ਦੀ ਰੋਟੀ ਪਾਣੀ ਵੱਲੋਂ ਵੀ ਵਿਚਾਰੇ ਆ ਇਦਾਂ ਹੀ ਆ। ਮੰਨ ਲਓ ਕਿ ਇਹਨਾਂ ਦਾ ਕੋਈ ਹੋਰ ਸਾਧਨ ਹੀ ਨਹੀਂ ਦਿਖਦਾ। ਤੇ ਕੁੜੀਆਂ ਸਕੂਲੇ ਪੜ੍ਹਦੀਆਂ ਨੇ, ਆਪਣੇ ਹਿਸਾਬ ਲਾ ਲਓ ਕਿ ਫੀਸਾਂ ਤੋਂ ਵੀ ਵਿਚਾਰੀਆਂ ਇਦਾਂ ਰਹਿ ਰਹੀਆਂ ਨੇ। ਕਿ ਜੋ ਵੀ ਇਹਨਾਂ ਦੀ ਮਦਦ ਕੀਤੀ ਜਾਏ ਵੱਧ ਤੋਂ ਵੱਧ, ਹੱਥ ਜੋੜ ਕੇ ਇਹੀ ਬੇਨਤੀ ਹੈ ਜੀ ਐਨਜੀਓ ਪਰਿਵਾਰ ਨੂੰ।
ਸਾਨੂੰ ਕੋਮਲਪ੍ਰੀਤ ਬੇਟੀ ਨੇ ਫੋਨ ਕੀਤਾ ਸੀ ਕਿ ਸਾਡੀਆਂ ਮੱਝਾਂ ਜਿਹੜੀਆਂ ਨੇ ਪਹਿਲਾਂ ਵੀ ਚੋਰੀ ਹੋ ਗਈਆਂ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਵੀ, ਤੇ ਹੁਣ ਵੀ ਦੋ ਹੀ ਮੱਝਾਂ ਸੀ ਸਾਡੇ ਕੋਲ, ਇਹਦੇ ਤੇ ਹੀ ਸਾਰਾ ਸਾਡਾ ਕਾਰੋਬਾਰ ਚੱਲਦਾ ਸੀ, ਤੇ ਉਹ ਵੀ ਹੁਣ ਚੋਰੀ ਹੋ ਗਈਆਂ। ਪੁਲਿਸ ਨੂੰ ਕੰਪਲੇਨ ਕੀਤੀ ਆ, ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤੇ ਪੁਲਿਸ ਨੂੰ ਵੀ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਪੁਲਿਸ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ ਗਰੀਬ ਪਰਿਵਾਰ ਵਾਸਤੇ। ਉਹਨਾਂ ਦਾ ਕੰਮ ਧੰਦਾ ਸਾਰਾ, ਪੜ੍ਹਦੀਆਂ ਨੇ ਬੱਚੀਆਂ, ਫੀਸ ਫੂਸ ਸਾਰੀ ਉਹਨਾਂ ਦੇ ਸਿਰ ਤੇ ਚੱਲਦੀ ਆ, ਛੋਟਾ ਬ੍ਰਦਰ ਆ ਉਹਨਾਂ ਦਾ। ਤੇ ਪੁਲਿਸ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦੀ ਖੋਜਬੀਨ ਕਰਕੇ ਤੇ ਮੱਝਾਂ ਦਾ ਪਤਾ ਲਾਉਣਾ ਚਾਹੀਦਾ ਆ। ਤੇ ਸਾਨੂੰ ਐਨਜੀ ਗਰੁੱਪ ਪਾਵਰ ਵੱਲੋਂ ਆਏ ਸਾਂ ਅਸੀਂ, ਸਾਨੂੰ ਪਤਾ ਲੱਗਾ ਸੀ, ਤੇ ਅਸੀਂ ਵੀ ਆਪਣੀਆਂ ਸੰਗਤਾਂ ਨੂੰ ਤੇ ਆਪਣੇ ਗਰੁੱਪ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਹੀ ਅਸੀਂ ਅਪੀਲ ਕਰਾਂਗੇ ਵੀ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਹੈ ਮਦਦ ਕੀਤੀ ਜਾਵੇ। ਅਸੀਂ ਵੈਰੀਫਿਕੇਸ਼ਨ ਕਰਨ ਵਾਸਤੇ ਆਏ ਹਾਂ, ਸਾਨੂੰ ਪਤਾ ਲੱਗਾ ਵੀ ਆਹ ਗੱਲਬਾਤ ਆ, ਤੇ ਵਾਕਿਆ ਹੀ ਪਰਿਵਾਰ ਜਿਹੜਾ ਆ ਬਹੁਤ ਹੀ ਹਾਲਾਤ ਇਹਨਾਂ ਦੇ ਮਾੜੇ ਨੇ ਤੇ ਆਪਣੇ ਮਾੜੇ ਹਾਲਾਤ ਦੇ ਵਿੱਚ ਕੰਮ ਕਰ ਰਹੇ ਨੇ ਵਿਚਾਰੇ।
ਹੈਗੇ ਜੀ।
ਸਾਡੇ ਵੱਲੋਂ ਵੀ ਜੋ ਵੀ ਹੋਏਗਾ, ਅਸੀਂ ਮੈਂਬਰਾਂ ਦੇ ਨਾਲ ਹੁਣ ਸਲਾਹ ਕਰਕੇ ਤੇ ਆਪਣੇ ਯੂਥ ਪਾਵਰ ਗਰੁੱਪ ਵੱਲੋਂ ਜੋ ਵੀ ਹੋਏਗਾ, ਹੋਰ ਸੰਗਤਾਂ ਨੂੰ ਵੀ ਅਪੀਲ ਕਰਾਂਗੇ ਤੇ ਜੋ ਬਣੇਗਾ ਅਸੀਂ ਬਣਦਾ ਸਰਦਾ ਜ਼ਰੂਰ ਅਸੀਂ ਕਰਾਂਗੇ।
ਧੰਨਵਾਦ।